ਨਾ ਅਸੀਂ ਇੱਕ ਮਿੰਟ।
ਇੱਕ ਮਿੰਟ, ਤੁਸੀਂ ਰਸਤਾ ਘੇਰਿਆ ਮੇਰਾ ਆ ਕੇ। ਇੱਕ ਲੀਡਰ ਮੈਂ ਵੀ ਆ, ਮੈਂ ਵੀ ਮੁੱਦਿਆਂ ਤੇ ਬੋਲਦਾ, ਪਰ ਮੁੱਦਾ ਇਹ ਨਹੀਂ ਹੁੰਦਾ। ਔਰ ਮੇਰੀ ਗੱਲ, ਤੈਨੂੰ ਰਾਜਨੀਤੀ ਗੱਲ ਕਰਨੀ ਨਹੀਂ ਆਉਂਦੀ, ਤੈਨੂੰ ਰਾਜਨੀਤੀ ਨਹੀਂ ਕਰਨੀ ਆਉਂਦੀ।
ਹੋ ਗਈ ਗੱਲ। ਮੈਂ ਬਹੁਤ ਤਮੀਜ਼ ਨਾਲ ਗੱਲ ਕਰ ਰਿਹਾ, ਗੱਲ ਮੈਂ ਤਾਂ ਬੋਲੀ, ਮੈਂ ਤਾਂ ਬੋਲੀ।
ਠੀਕ ਆ? ਆਹ ਗੱਲ ਸਹੀ ਨਹੀਂ ਨਾ, ਰਸਤੇ 'ਚ ਜਾ ਕੇ ਖੜਨਾ ਇਹ ਬਿਲਕੁਲ ਹੀ ਗਲਤ ਹੈ।
ਤੁਸੀਂ ਜਦੋਂ ਗੱਲ ਪੂਰੀ ਕਰ ਲਈ ਉਦੋਂ ਦੱਸ ਦਿਓ। ਮੈਂ ਮਿੰਟ ਦੋ ਲੈਣੇ ਆ, ਮਿੰਟ ਦੋ ਲੈਣੇ ਆ।
ਮੈਂ ਤੈਨੂੰ ਜਵਾਬ ਦੇਵਾਂ, ਹੁੰਦਾ ਕੌਣ ਆ?
ਚਲੋ ਨਹੀਂ,
ਹਲਕਾ ਇੰਚਾਰਜ।
ਹੁੰਦਾ ਕੌਣ?
ਲੋਕਾਂ ਦੇ
ਨਹੀਂ, ਆਮ ਪਬਲਿਕ ਹੈ ਜੀ, ਆਮ ਪਬਲਿਕ ਬੋਲ ਰਹੀ ਹੈ, ਆਮ ਪਬਲਿਕ ਨੇ ਭੇਜਿਆ ਇਹ।
ਪਬਲਿਕ ਨੂੰ ਜਵਾਬ, ਮੈਂ ਪਬਲਿਕ
ਕੋਈ ਆ ਕੀ
ਨੂੰ ਜਵਾਬ ਦਿਆਂਗਾ।
ਇਹ ਪਬਲਿਕ ਦੇ ਥਰੂ ਹੈ।
ਮੈਂ ਪਬਲਿਕ ਨੂੰ ਆਹ ਡਰਾਮੇ ਕਾਂਗਰਸੀਓ ਬੰਦ ਕਰੋ।
ਨਹੀਂ ਨਹੀਂ, ਓਹੋ, ਕਾਹਦੇ ਡਰਾਮੇ ਤਾਂ ਸਮਾਂ ਜਾਇਜ਼ ਹੈ ਤੁਸੀਂ?
ਤੁਸੀਂ ਕਰਿਆ ਕੀ ਹੈ ਹੁਣ ਤੱਕ?
ਅੱਜ ਤੋਂ ਪਹਿਲਾਂ ਕਿੱਥੇ ਗਏ ਸੀ?
ਆਹ ਪਬਲਿਕ ਦੀ ਗੱਲ ਹੈ ਜੀ ਇਹ।
ਅੱਜ ਤੋਂ ਪਹਿਲਾਂ ਕਿੱਥੇ ਗਏ ਸੀ? ਅੱਜ ਤੁਹਾਨੂੰ ਡਰਾਮੇ ਦਿਸਣ ਲੱਗ ਗਏ।
ਤੁਸੀਂ ਰੌਲਾ ਨਾ ਪਾਓ ਯਾਰ, ਇਹਨੂੰ ਰੌਲਾ ਨਾ ਪਾਓ।
ਨਹੀਂ, ਅੱਜ ਤੋਂ ਪਹਿਲਾਂ ਕਿੱਥੇ ਗਏ ਸੀ?
ਤੁਸੀਂ ਐਂ ਦੱਸੋ,
ਅੱਜ ਤੁਹਾਨੂੰ ਡਰਾਮੇ ਦਿਸਣ ਲੱਗ ਗਏ ਕਿਤੇ ਕਾਂਗਰਸ ਡਰਾਮੇ ਦੀ ਗੱਲ ਇਹ।
Video ਬਣਾਓ ਤੇ ਵਾਇਰਲ ਕਰੋ, ਕੋਈ ਇਸ਼ੂ ਨਹੀਂ।
ਮੈਂ ਤਾਂ ਤੁਰ ਕੇ ਆਇਆ।
ਮੰਡੀ ਵਾਲੇ ਜਿੰਨੇ ਸਾਥੀ ਖੜੇ ਆ, ਹੋਰ ਨੇੜੇ ਆ ਕੇ ਗੱਲ ਸੁਣ ਲਓ। ਮੇਰਾ ਮੋਬਾਈਲ ਸੀ ਲੱਗ ਮੈਂ ਹੈ ਅਕਾਲੀ ਦਲ ਦੀ ਦੂਸਰੀ ਵਾਰ ਸਰਕਾਰ ਬਣੀ ਸੀ। ਮੇਰਾ ਮੋਬਾਈਲ ਤੇਰੇ ਕੋਲ। ਜਦੋਂ ਦੂਜੀ ਵਾਰ ਸਰਕਾਰ ਬਣੀ, ਉਹਦੇ ਵਿੱਚ ਐਗਜ਼ੈਕਟ ਅਮਾਉਂਟ ਨਹੀਂ ਪਤਾ ਮੈਨੂੰ, 11 10 ਕਰੋੜ ਦੇ ਲਗਭਗ ਪੈਸੇ ਪੂਰੇ ਬਠਿੰਡੇ ਜ਼ਿਲ੍ਹੇ ਨੂੰ ਆਏ ਸੀਗੇ, ਪੂਰੇ ਬਠਿੰਡੇ ਜ਼ਿਲ੍ਹੇ ਨੂੰ। ਜਨਮੇਜਾ ਸੇਖੋਂ ਉਦੋਂ ਇੱਥੇ ਮੰਤਰੀ ਹੁੰਦਾ ਸੀਗਾ। ਕੁੱਲ ਇੱਕ ਜ਼ਿਲ੍ਹੇ ਨੂੰ 11 ਕਰੋੜ ਦੇ ਲਗਭਗ ਪੈਸੇ, ਘੱਟ ਵੱਧ ਹੋ ਸਕਦੀ ਆ ਅਮਾਉਂਟ, ਜਿਹਦੇ ਵਿੱਚ 6 ਕਮੇਟੀਆਂ ਸੀ। ਇੱਕ ਗੋਨੇ ਵਾਲੇ ਨੂੰ, ਇੱਕ ਆਏ ਸੀ ਪੈਸੇ ਉਹ ਗੋਨੇ ਵਾਲੇ ਨੂੰ, ਤੇ ਇੱਕ ਆਏ ਸੀ ਭੁੱਚੋ ਮੰਡੀ ਨੂੰ, ਇੱਕ ਆਏ ਸੀ ਕੋਟ ਸ਼ਮੀਰ ਨੂੰ, ਇੱਕ ਆਏ ਸੀ ਰਾਮੇ ਨੂੰ, ਇੱਕ ਆਏ ਸੀ ਤਲਵੰਡੀ ਨੂੰ, ਤੇ ਛੇਵਾਂ ਸਾਡਾ ਹਲਕਾ ਸੀ ਮੌੜ, ਮੌੜ ਮੰਡੀ ਬਲਾ ਜਿਹੜੀ ਆਪਣੀ ਸੰਮਤੀ ਹੈ ਇਹ। ਕੁੱਲ ਕਿੰਨੇ ਪੈਸੇ ਆਏ? 11 ਕਰੋੜ ਦੇ ਲਗਭਗ। ਤੇ ਉਹਦੇ ਵਿੱਚੋਂ ਇੱਥੇ ਮੰਤਰੀ ਹੁੰਦਾ ਜਨਮੇਜਾ ਸੇਖੋਂ, ਕਿੰਨੇ ਪੈਸੇ ਲੈ ਕੇ ਆਇਆ? ਕਿੰਨੇ ਪੈਸੇ? 4 ਕਰੋੜ ਤੋਂ ਵੀ ਘੱਟ ਅਪਰੋਕਸੀਮੇਟਲੀ ਸੀਵਰੇਜ ਵਾਸਤੇ ਪਾਣੀ ਦੇ ਆਏ ਸੀ। ਜਿਹੜਾ ਸੀਵਰੇਜ ਪਿਆ ਸੀ, ਉਹ ਚੜ੍ਹਦੇ ਵਾਲੇ ਪਾਸੇ ਨੂੰ ਪਿਆ ਸੀ। ਇੱਕ ਕੰਪਨੀ, ਵੱਡੀ ਕੰਪਨੀ, ਜਿਹਦੀ ਸ਼ਾਇਦ ਕਿਸੇ ਵੱਡੇ ਸ਼ਹਿਰ ਦੀ, ਕਿਸੇ ਸਟੇਟ ਦੀ ਕੰਪਨੀ ਦੇ ਵਿੱਚ ਨੇ ਉੱਥੇ ਆ ਕੇ ਟੈਂਡਰ ਕਾਲ ਕੀਤੇ, ਟੈਂਡਰ ਨਿਕਲੇ ਤੇ ਉਹਨੇ ਵੰਡ ਕੇ ਆਪਦੇ ਵਰਕਰਾਂ ਨੂੰ ਦੇਤੇ। ਮੈਂ ਬਾਈ ਨਾਮ ਕਹਿਣਾ, ਆਪਦੇ ਵਰਕਰਾਂ ਨੂੰ। ਅਕਾਲੀ ਦਲ ਦੀ ਸਰਕਾਰ ਦੇ ਵਿੱਚ ਉਹਨਾਂ ਨੇ ਲਿਆ ਕੇ ਸੀਮਿੰਟ ਦੀਆਂ ਪਾਈਪਾਂ ਧਰੀਆਂ, ਥਾਂ ਥਾਂ ਕਰਕੇ ਧਰਤੀਆਂ। ਉਹ ਸੀਮਿੰਟ ਦੀਆਂ ਪਾਈਪਾਂ ਕਿਸੇ ਨੇ ਭੀਖੀ ਤੋਂ ਚੱਕ ਕੇ ਲਿਆਂਦੀਆਂ ਸਸਤੀਆਂ, ਕਿਸੇ ਮਾਨਸਾ ਤੋਂ, ਕਿਸੇ ਨੇ ਚੱਕ ਕੇ ਲਿਆਂਦੀਆਂ ਉੱਥੋਂ, ਕਿਸੇ ਨੇ ਚੱਕ ਕੇ ਲਿਆਂਦੀਆਂ। ਬ੍ਰਦਰ, ਹੁਣ ਤੂੰ ਉੱਤੇ ਖੜ ਜਾ, ਬੋਲ ਕੇ ਤਾਂ ਮੈਂ ਬੋਲਦਾ। ਇੱਕ ਮਿੰਟ ਨਾ, ਹੁਣ ਇਹ ਸਟੇਜ ਮੇਰੀ ਆ, ਮੈਂ ਥੱਲੇ ਖੜ ਕੇ ਤੂੰ ਬੋਲ ਰਿਹਾ।
ਨਹੀਂ ਨਹੀਂ,
ਮੇਰੀ ਗੱਲ ਸੁਣੋ ਜੀ।
ਤੂੰ ਮੈਨੂੰ ਘੇਰਿਆ ਨਾ, ਮੈਨੂੰ ਜਵਾਬ ਦੇ ਕੇ ਜਾਈਂ।
ਮੈਂ ਕਿਹਨੂੰ ਘੇਰਿਆ?
MLA ਸਾਹਿਬ, ਇੱਕ ਮਿੰਟ, ਸਾਡੀ ਰਿਕੁਐਸਟ ਗੱਲ ਸੁਣ ਲਓ।
ਮੇਰੀ ਗੱਲ ਸੁਣ, ਮੇਰਾ ਗੱਲ ਨਹੀਂ ਕਰਨੀ ਜ਼ਿਆਦਾ, ਮੈਂ ਦੱਸਦਾ ਇੱਕ ਮਿੰਟ।
ਤੁਹਾਡਾ ਅਸੀਂ ਭਾਸ਼ਣ ਨਹੀਂ ਸੁਣਨਾ।
ਕੁੱਲ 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 ਪੈਸੇ ਆਏ 10 ਕਰੋੜ।
ਇੱਕ ਮਿੰਟ ਗੱਲ ਸੁਣ ਲਓ, ਸਾਡੀ ਗੱਲ ਸੁਣ ਲਓ, ਸਾਡੀ ਗੱਲ
ਖਿਲਾਫ ਆ ਪੂਰੇ।
ਭਾਸ਼ਣ ਸੁਣਿਆ ਤੇ ਇੱਥੇ।
ਤੁਸੀਂ ਕਹਿੰਦੇ ਪਤਾ ਮੋੜ ਮੰਡੀ 'ਚ।
ਇੱਕ ਮਿੰਟ, ਇੱਕ ਮਿੰਟ MLA ਸਾਹਿਬ, ਸਾਡੀ ਬੇਨਤੀ ਆ, ਸਾਡੇ ਦੁੱਖ ਵੀ ਸੁਣੋ ਤੁਸੀਂ ਆਪਦੇ ਆਪਦੇ
ਯਾਰ ਬੋਲ ਲੈਣ ਦੋ ਮੈਨੂੰ, ਬੋਲ ਲੈਣ ਦੋ। ਓ ਯਾਰ ਰੋਕ ਰਹੇ ਨੇ ਇੱਥੋਂ ਦੇ। ਅਸੀਂ ਲੋਕਲ ਆ, ਅਸੀਂ ਪਟੀਸ਼ਨ ਕਰਨਾ ਹਾਈ
ਪਹਿਲਾਂ ਸਾਡੀ ਸੁਣੋ ਜੀ।
ਸਾਡੇ ਦੁੱਖ ਸੁਣੋ।
ਕੋਰਟ 'ਚ, ਸਾਨੂੰ ਪੁੱਛਣਾ ਤੁਸੀਂ ਕੌਣ ਹੋ?
ਤੁਸੀਂ ਇੱਥੇ ਖੜੇ ਹੋ ਸਾਡੇ ਦੁੱਖ ਸੁਣੋ।
ਇਹ ਕੰਮ ਰੋਕ ਰਹੇ ਆ ਜੀ, ਸੀਵਰੇਜ ਦਾ ਕੰਮ ਰੋਕ ਰਹੇ ਆ।
ਕਾਹਦੇ ਨਾਲ? ਤੇ ਤੁਸੀਂ ਚਲਾਤਾ?
ਇੱਕ ਪਾਸੇ ਰਾਜਾ ਵੜਿੰਗ ਨੇ ਪਟੀਸ਼ਨ ਪਾ ਰੱਖੀ ਆ, ਇੱਕ ਪਾਸੇ ਇਹਨੇ ਆ।
ਤੁਸੀਂ ਚਲਾਤਾ? ਜੋ ਜੋ ਬੋਲ ਰਹੇ ਹੋ ਲਾਈਵ ਚੱਲ ਰਿਹਾ। ਰਾਜੇ ਵੜਿੰਗ ਨੇ ਗਿੱਦੜਬਾਹੇ ਦੀ ਪਾਈ ਹੈ, ਮੌੜ ਦੀ ਨਹੀਂ ਪਾਈ।
ਇੱਕ ਹਫ਼ਤੇ ਦੇ ਵਿੱਚ ਤੁਹਾਡੇ ਸੀਵਰੇਜ ਜੁੜ ਗਿਆ, ਸ਼ੁਰੂ ਹੋਣ ਜਾ ਰਿਹਾ। 23 ਕਰੋੜ 91 ਲੱਖ ਦੀਆਂ ਪੈਪਾਂ ਪਈਆਂ ਨੇ।
ਅੱਜ ਰੱਖੜੀ ਦਾ ਤਿਉਹਾਰ ਆ, ਉੱਥੇ ਪਾਣੀ ਖੜਾ ਗੋਡੇ ਗੋਡੇ। ਅਸੀਂ 5 ਵਜੇ, ਸੁਣੋ, ਅਸੀਂ ਇੱਕ ਮਿੰਟ, ਇੱਕ ਮਿੰਟ ਯਾਰ, ਐ ਨਹੀਂ ਸੁਣੋ ਯਾਰ, ਇੱਕ ਮਿੰਟ ਸੁਣੋ, ਚੁੱਪ ਕਰੋ ਯਾਰ, ਚੁੱਪ ਕਰੋ, ਚੁੱਪ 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 ਚੁੱਪ, 2 ਮਿੰਟ ਯਾਰ, 2 ਮਿੰਟ, 2 ਮਿੰਟ, 2 ਮਿੰਟ, 2 ਮਿੰਟ, 2 ਮਿੰਟ।
ਇਹ ਪਾਣੀ ਪਿਛਲੇ 25 ਸਾਲਾਂ ਤੋਂ ਪਾਣੀ ਖੜਦਾ ਆ ਰਿਹਾ। ਕਾਂਗਰਸ ਸਰਕਾਰ ਵੀ ਰਹੀ, ਸਰਕਾਰ ਵੀ ਰਹੀ।
ਇੱਥੇ ਗਲਤ ਹੋ ਜੀ, ਇੱਥੇ ਗਲਤ ਹੋ ਤੁਸੀਂ। ਪਿਛਲੇ 25 ਸਾਲਾਂ ਤੋਂ ਪਾਣੀ ਨਹੀਂ ਖੜਿਆ, ਇੱਥੇ ਗਲਤ ਹੋ,
ਮੇਰੀ ਗੱਲ ਸੁਣੋ, ਮੇਰੀ ਗੱਲ ਪੂਰੀ ਹੋਣ ਦਿਓ।
ਇੱਥੇ ਗਲਤ ਹੋ ਤੁਸੀਂ।
ਜੇ ਮੇਰੀ ਗੱਲ ਪੂਰੀ ਹੋ, ਇੱਕ ਮਿੰਟ, ਇੱਕ ਮਿੰਟ, ਇਹ ਗੱਲ ਹੁਣ ਮੈਨੂੰ ਗੱਲ
ਯਾਰ ਇੱਕ ਮਿੰਟ ਰੁਕ ਜਾਓ। ਓਏ ਕਹਿ ਰਿਹਾ, ਕਹਿ ਰਿਹਾ ਮੈਂ, ਕਾਂਗਰਸ ਦਾ ਤਾਂ ਰੌਲਾ ਹੀ ਨਹੀਂ ਕੋਈ ਇੱਥੇ, ਕਾਂਗਰਸ ਦਾ ਕੀ ਰੌਲਾ ਇੱਥੇ? ਮੇਰੀ ਬੇਨਤੀ ਸੁਣੋ, ਇੱਕ ਮਿੰਟ, ਯਾਰ, ਇੱਕ ਮਿੰਟ, ਇੱਕ ਮਿੰਟ ਯਾਰ, ਯਾਰ ਬੋਲ MLA ਸਾਹਿਬ, ਤੁਸੀਂ ਬੋਲੇ।
ਮੈਂ 50 ਕਰੋੜ ਰੁਪਈਆ ਮੰਡੀ ਨੂੰ ਲੈ ਕੇ ਆਇਆ, 50 ਕਰੋੜ।
ਜੇਲ੍ਹ ਚ ਪਾ ਲਿਆ।
ਮੈਂ ਵਾਪਸ
ਮੇਰੀ
ਪਿਛਲੇ 35 ਸਾਲਾਂ ਤੋਂ ਮੰਡੀ ਦੀ ਹਾਲਤ ਮਾੜੀ ਆ।
ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਸੁਣੋ ਯਾਰ, ਹਾਈ ਕੋਰਟ, ਸੁਣੋ ਮੇਰੀ ਗੱਲ,
ਪਿਛਲੇ 35 ਸਾਲਾਂ ਤੋਂ ਕੰਮ ਰੋਕ ਰਹੇ ਆ, ਇਹ ਕੰਮ ਰੋਕ ਰਹੇ ਆ, ਇਹ ਪਟੀਸ਼ਨ ਪਾ ਕੇ ਕੰਮ ਰੋਕ ਰਹੇ ਆ,
ਯਾਰ ਇੱਕ ਮਿੰਟ ਯਾਰ,
ਇਹ ਕੰਮ ਰੋਕ ਰਹੇ ਆ, ਦੇਖ ਲਓ।
ਹਾਈ ਕੋਰਟ ਦੇ ਵਿੱਚ ਯਾਰ ਮੇਰੀ ਗੱਲ ਸੁਣੋ। ਇੱਕ ਮਿੰਟ ਯਾਰ, ਓਏ ਇੱਕ ਮਿੰਟ, ਓਏ ਮੈਨੂੰ ਕਿਹਾ, ਇੱਕ ਮਿੰਟ, ਮੈਨੂੰ, ਓਏ ਇੱਕ ਮਿੰਟ ਯਾਰ, ਇੱਕ ਮਿੰਟ, ਮੈਨੂੰ ਕਿਹਾ ਵੀ ਚਲੇ
ਇੱਕ ਮਿੰਟ ਗੱਲ ਕਰ ਰਿਹਾ, ਚੁੱਪ ਕਰੋ ਬਾਈ।
ਇੱਕ ਮੇਰੀ ਗੱਲ ਸੁਣੋ, ਇੱਕ ਮੇਰੀ ਗੱਲ ਪੂਰੀ ਹੋਣ ਹੋ ਗਈ
ਬੋਲਣ ਦਿਓ, ਉਹ ਬੋਲਣ ਦਿਓ ਜੀ। ਤਾਂ ਹੋਈ ਨਹੀਂ ਗੱਲ ਤਾਂ ਪੂਰੀ, ਗੱਲ ਤਾਂ ਪੂਰੀ ਹੋਈ ਨਹੀਂ ਰਹੀ।
ਇੱਕ ਮਿੰਟ
ਇਹ ਥੋੜੀ ਜਾਂ ਤੂੰ ਫਿਰ ਮੈਨੂੰ ਗੱਲ ਪੂਰੀ ਕਰਨ ਦਿਓ ਇੱਕ ਮਿੰਟ।
ਇੱਕ ਮਿੰਟ ਸਰ, ਮੇਰੀ ਗੱਲ ਸੁਣੋ, ਸਾਡੀਆਂ ਗੱਲਾਂ ਦਾ ਜਵਾਬ ਦੇ ਕੇ ਜਾਓ ਤੁਸੀਂ, ਲੈਕਚਰ ਨਹੀਂ ਕਰਨਾ।
ਮੇਰੀ ਗੱਲ ਸੁਣੋ ਯਾਰ, ਮੇਰੀ ਗੱਲ ਸੁਣ ਯਾਰ, ਮੇਰੀ ਗੱਡੀ ਕਿੱਥੇ ਹੈ? ਇਹ ਬੰਦਾ ਕੌਣ ਹੈ?
ਅਸੀਂ ਮੰਡੀ ਦੇ ਵਸਨੀਕ ਆ, ਪਿੰਡ ਦੇ ਵਸਨੀਕ ਆ, ਸਾਨੂੰ ਪਾਣੀ ਦਾ ਹੱਲ ਕਰ ਇੱਕ ਮਿੰਟ ਸਾਡੀਆਂ
ਕੋਈ ਆਏ ਨਹੀਂ ਯਾਰ, ਇੰਨੇ ਲੋਕ ਖੜੇ ਆ, ਅਸੀਂ ਤਾਂ
ਮੈਂ ਕੱਲੀ ਕੱਲੀ ਮੈਂ ਇੱਕ ਇੱਕ ਗੱਲ ਦਾ ਜਵਾਬ ਦੇ ਹੈਗਾ।
ਤੁਸੀਂ ਐਂ ਕਰੋ, ਚਲੋ
ਮੈਂ ਇੱਕ ਮਿੰਟ ਬ੍ਰਦਰ,
ਸਾਡੀ ਸੁਣੋ,
ਇੱਕ ਇੱਕ ਗੱਲ ਦਾ
ਤੁਸੀਂ ਸਾਡੀ ਸੁਣੋ।
ਸਭ ਤੋਂ ਵੱਧ ਆਜ਼ਾਦੀ ਤੋਂ ਬਾਅਦ ਪੈਸੇ ਮੌੜ ਮੰਡੀ ਨੂੰ ਆਏ ਆ।
ਕੁਛ ਨਹੀਂ ਆਇਆ।
ਮੈਂ ਵੋਟਾਂ ਮੰਗਦਾ, ਤੁਸੀਂ ਆਪ ਬੋਲੋਗੇ ਮੂੰਹੋਂ ਵੀ ਆਹ ਕੰਮ ਹੋਇਆ, ਆਹ ਕੰਮ ਹੋਇਆ, ਆਹ ਕੰਮ ਹੋਇਆ, ਤੇ ਕੰਮ ਹੋ ਰਹੇ ਨੇ।
ਤੁਸੀਂ ਆਓ ਤਾਂ
ਨੇ ਕੀ ਕੀਤਾ? ਤੁਸੀਂ ਕੀ ਕੀਤਾ?
ਤੁਸੀਂ ਕੀ ਕੀਤਾ? ਤੁਸੀਂ ਕੀ ਕੀਤਾ?
ਟੋਏ ਪੱਟੇ, ਤੁਸੀਂ ਕੀ ਕੀਤਾ? ਟੋਏ, ਚਲੋ ਟੋਏ ਦਿਖਾ ਕੇ ਲਿਆਵਾਂ। ਜਿਹੜਾ ਤੁਸੀਂ ਟੋਏ ਪੱਟੇ ਆ ਕਾਂਗਰਸ ਵਾਲਿਆਂ ਨੇ, ਚਲੋ ਉੱਥੇ ਗੱਲ ਕਰੀਏ। ਤੁਸੀਂ ਲੀਡਰ ਹੀ ਤੋੜਿਆ ਜਿਹੜੇ ਕਾਂਗਰਸ ਵਾਲੇ ਟੋਏ ਪੱਟੇ ਆ, ਚਲੋ ਟੋਏ ਦਿਖਾ ਕੇ ਲਿਆਵਾਂ।
ਨਾਲ ਤੁਰ ਪਓ, ਤੁਸੀਂ ਨਾਲ ਹੀ ਤੁਰਨਾ ਹੀ ਆ। ਦੇਖ ਲਓ, ਤੁਰ ਕੇ ਵੇਖੋ ਨਾਲ। ਸਾਡੇ ਨਾਲ ਤੁਰੇ ਹੋ।
ਮੈਂ ਕੰਮ ਬਣਾਉਂਗਾ ਕੱਲਾ ਕੱਲਾ।
ਉਹ ਤਾਂ ਫੇਰ ਜੀ, ਪਹਿਲਾਂ ਆ ਕੇ ਦੇਖ ਲਓ।
ਆਹ ਸੁਣੋ, ਆਹ ਸੁਣੋ, ਆਹ ਸੁਣੋ।
ਨਾਲ ਹੀ ਅਸੀਂ ਦੁਕਾਨ ਉੱਥੇ।
4 ਕਰੋੜ 62 ਲੱਖ ਰੁਪਇਆ ਹੋ ਗਏ ਗਲੀਆਂ ਦੇ।
ਮੁਰਦਾਬਾਦ!
ਆਹ ਟੈਂਡਰ ਹੋ ਗਏ ਆ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ!
ਸਾਡੇ ਹਾਲਾਤ ਦੇਖੋ ਜੀ, 300 ਰੁਪਏ, 300 ਰੁਪਇਆ, 300 ਰੁਪਇਆ ਕਿਰਾਇਆ ਜੀ। ਕਿਤੇ ਲੱਗੇ ਪਏ ਆ ਐ ਪਾਣੀ ਜਾਂਦੇ ਜਾ ਕੇ ਦੇਖੋ, ਤੁਸੀਂ ਸਾਨੂੰ ਦੋ ਵਾਰ ਮੋੜਤਾ, ਇਹ ਸਾਨੂੰ ਇਹ ਪਰਚਾ ਦੇਣਾ ਮੁੜ ਕੇ।
ਮੁਰਦਾਬਾਦ! ਮੁਰਦਾਬਾਦ!
ਬ੍ਰਦਰ, ਮੈਂ ਇਹੀ ਜੇ ਗੱਲ ਸੁਣੋ, ਮੈਨੂੰ ਗੱਲ ਕਰਨ ਦਿਓ, ਗੱਲ ਕਰਨ ਦਿਓ ਨਾ। ਗੱਲ ਸਰ ਛੋਟੀ। ਪਿਛਲੇ 35 ਸਾਲਾਂ ਤੋਂ ਇਹ ਹਾਲ ਆ, ਕਿਹੜੇ ਅੱਜ ਤੋਂ ਥੋੜੀ ਹੋਇਆ ਯਾਰ।
35 ਸਾਲ।
ਮੇਰੀ ਗੱਲ ਸੁਣੋ।
ਇਹ ਚੌਕ ਉਹੀ ਆ ਜਿਹੜਾ ਹੀਰੋ ਦਾ ਇਥੋਂ, ਇਹ ਚੌਕ ਉਹੀ ਹੀਰੋ ਦਾ।
ਚਲੋ ਇੱਕ ਮੇਰੀ ਗੱਲ ਸੁਣੋ, ਇੱਕ ਮੇਰੀ ਗੱਲ ਸੁਣੋ, ਸੁਣੋ ਇੱਕ ਗੱਲ। ਮੈਂ ਮਿੱਤਰੋ ਇੱਕ ਗੱਲ ਦੱਸਦਾ ਮੈਂ, ਤੁਸੀਂ ਸਾਰੇ ਖੜੇ ਹੋ ਇੱਥੇ ਮੰਡੀ ਵਾਲੇ, ਜੇ ਜਿਹੜੇ ਮੈਂ ਕੰਮ ਕਰਾ ਤੇ 23 ਕਰੋੜ 91 ਲੱਖ ਨਾਲ ਸੀਵਰ ਦਰੁਸਤ ਹੋ ਗਿਆ, ਤੁਹਾਡਾ ਪਾਈਪ ਨਾ ਪੈ ਗਈਆਂ ਆ, ਦੋ ਕਨੈਕਸ਼ਨ ਜੋੜਨ ਵਾਲੇ ਆ, ਇੱਕ ਮੈਸਰਖਾਨੇ ਪੁਲ ਥੱਲੇ ਪਾਣੀ ਨਿਕਲਣਾ, ਇੱਕ ਉੱਥੇ ਜਿਹੜੀ ਸੂਆ ਆ ਗਿਆ ਨਰਸਰੀ ਕੋਲੇ, ਉੱਥੋਂ ਕਨੈਕਸ਼ਨ ਜੁੜਨ ਵਾਲਾ, ਤੇ ਇੱਕ ਤੁਹਾਡਾ ਐਸਟੀਪੀ ਪਲਾਂਟ ਤੋਂ ਜਿਹੜਾ, ਇੱਕ ਮਿੰਟ, ਜਿਹੜਾ ਤੁਹਾਡਾ ਚੰਦ ਦਿਨਾਂ 'ਚ ਕੰਮ ਹੋਣ ਵਾਲਾ। ਇਹ ਕੰਮ ਮੈਂ ਜੇ ਨਾ ਕਰਾਇਆ, ਮੈਂ ਮੰਡੀ 'ਚ ਵੋਟਾਂ ਮੰਗਣ ਨਹੀਂ ਆਉਂਦਾ। ਪੂਰਾ ਹੋਇਆ ਜੇ ਚੱਲਦਾ ਦਿਖਾਇਆ। ਦੂਜਾ ਕੰਮ,
ਗੱਲ ਸੁਣ ਲਓ ਮਾੜੀ ਚੱਲ।
ਦੂਸਰਾ ਕੰਮ, ਦੂਸਰਾ ਕੰਮ, ਗੱਲ ਤਾਂ ਸੁਣ ਲਓ। ਤੁਹਾਡਾ ਇੱਕ ਕੰਮ ਹੋ ਰਿਹਾ, ਸਭ ਤੋਂ ਜ਼ਿਆਦਾ ਕੰਮ ਹੋ ਰਿਹਾ। ਦੇਖੋ ਮੇਰੇ ਵੀਰ, ਦੂਸਰੀ ਗੱਲ ਤਾਂ ਸੁਣ ਲਓ। ਕੋਈ ਗੱਲ ਨਹੀਂ, ਕੰਮ ਹੋ ਰਿਹਾ। ਦੂਜੀ ਗੱਲ ਜਿੰਦਰ ਸਾਹਿਬ, ਜਿੰਦਰ ਸਾਹਿਬ, ਇੱਕ ਵਾਰੀ ਚੁੱਪ ਕਰਾ।
ਗੱਲ ਪਹਿਲਾਂ ਗੱਲ ਤਾਂ ਸੁਣ ਲਓ।
ਮੈਂ ਤੁਹਾਡੇ ਕੋਲੇ ਅੱਜ ਰਾਤ ਕੱਟ ਲੈਣਾ, ਬਹਿ ਜਾਣਾ।
ਲੋਕ ਅੱਕੇ ਹੋਏ ਆ ਜੀ, ਰੌਲਾ ਇਹ ਹੈ, ਲੋਕ ਅੱਕੇ ਹੋਏ ਆ, ਲੋਕਾਂ ਨੂੰ ਕੋਈ ਸ਼ੌਕ ਨਹੀਂ ਬੋਲਣ ਦਾ।
ਹਟ ਜਾ।
ਆ ਗਿਆ ਮੈਂ 1 ਮਿੰਟ ਚ, ਮੈਂ ਗੱਲ ਸੁਣ।
ਉਹ ਵੀ ਗੱਲ ਤਾਂ ਸੁਣੋ।
ਇੱਕ ਮਿੰਟ ਸੁਣ ਲਓ ਬਾਈ, ਓਏ ਸੁਣ ਲਓ, ਚੁੱਪ ਕਰ ਜਾਓ। ਮੈਂ ਇਹ ਕਹਿਣਾ, ਮੇਰੇ ਭਰਾ, ਮੇਰੀ ਗੱਲ ਸੁਣੋ। ਤੁਸੀਂ ਬਹੁਤ ਦੁਖੀ ਹੋ, ਇਹ ਮੈਨੂੰ ਪੂਰਾ ਪਤਾ, ਮੈਨੂੰ ਪੂਰਾ ਦਰਦ ਹੈ। ਇਸ ਮਾਰਕੀਟ ਦੇ ਨਾਲ ਮੈਂ ਦਿਲੋਂ ਜੁੜਿਆ ਹੋਇਆ। ਮੈਨੂੰ ਦੁੱਖ ਹੈ ਕਿ ਤੁਸੀਂ ਪਾਣੀ 'ਚ ਹੈਗੇ ਹੋ, ਪਾਣੀ ਖੜਦਾ, ਮੀਂਹਾਂ ਦਾ ਵੀ ਖੜਦਾ, ਸੀਵਰੇਜ ਦਾ ਵੀ ਕੁਝ ਆਊਟ ਹੁੰਦਾ ਹੈ, ਮੈਂ ਮੰਨਦਾ। ਪਰ ਇਹਦੇ ਵਿੱਚ ਇੱਕ ਪਾਸੇ ਰਾਜ ਕਰਨ ਵਾਲੀਆਂ ਪਾਰਟੀਆਂ ਨੂੰ ਵੱਡਾ ਟਾਈਮ ਤੇ ਇੱਕ ਪਾਸੇ ਮਹਿਜ 3.5, 3 ਸਾਲ, ਸਮਾਂ ਘੱਟ ਹੈ। ਪਰ ਪਹਿਲੇ ਟਰਮ ਦੇ ਵਿੱਚ ਮੈਂ ਸੀਵਰੇਜ ਦੀ ਵਿਧਾਨ ਸਭਾ ਦਾ ਮੁੱਦਾ ਪਹਿਲੇ ਦਿਨ ਮੈਂ ਕਿਸੇ ਜੇ ਮੁੱਦਾ ਚੱਕਿਆ, ਸੀਵਰੇਜ ਦਾ ਚੱਕਿਆ ਵਿਧਾਨ ਸਭਾ ਦੇ ਵਿੱਚ। ਜੇ ਕਿਸੇ ਨੂੰ ਨਹੀਂ ਤਾਂ ਮੈਂ ਹੁਣ ਕੱਢ ਕੇ ਤੁਹਾਨੂੰ ਦਿਖਾ ਕੇ ਜਾਊਂਗਾ ਕਿ ਬੋਲਿਆ ਕਿ ਨਹੀਂ ਬੋਲਿਆ। ਫਿਰ ਜਦੋਂ ਮੈਂ ਉਹ ਪ੍ਰੋਜੈਕਟ ਨੂੰ ਪਾਸ ਕਰਾ ਲਿਆ, ਕਰਾਉਣ ਤੇ ਮੈਨੂੰ ਪ੍ਰੋਜੈਕਟ ਪਾਸ ਕਰਾਉਣ ਤੇ ਮੈਨੂੰ ਸਾਲ ਸਵਾ ਸਾਲ ਲੱਗ ਗਿਆ। ਪਾਸ ਕਰਾਉਣ ਤੋਂ ਬਾਅਦ ਵਿਧਾਨ ਸਭਾ 'ਚ ਮੈਂ ਫੇਰ ਬੋਲਿਆ ਤੁਹਾਡੇ ਹੱਕ 'ਚ, ਮੰਡੀ ਵਾਲਿਆਂ ਦੇ ਹੱਕ 'ਚ ਬੋਲਿਆ ਵੀ ਸਾਡੇ ਲੋਕ ਬਹੁਤ ਦੁਖੀ ਹੈ ਸਰ, ਸਾਡੇ ਆ ਪੈਸੇ ਰਿਲੀਜ਼ ਕਰ ਦਿਓ, ਪੈਸੇ ਪਾ ਦਿਓ। ਤੇ ਮੈਂ ਉਸ ਤੋਂ ਬਾਅਦ ਦੇ ਵਿੱਚ ਬੱਸ ਅੱਡਾ ਰੋਡ ਦਾ ਮੁੱਦਾ ਵੀ ਮੈਂ ਵਿਧਾਨ ਸਭਾ ਦੇ ਵਿੱਚ ਚੱਕਿਆ। ਬੱਸ ਅੱਡਾ ਰੋਡ ਤੇ ਟੱਲਾ ਰੋਡ ਤੇ ਉਧਰੋਂ ਫੈਕਟਰੀ ਰੋਡ, ਇਹਦੇ ਲਈ ਤਕਰੀਬਨ 4 ਕਰੋੜ 62 ਲੱਖ ਰੁਪਈਆ, ਜਿਹੜਾ ਹੁਣ ਤੁਹਾਨੂੰ ਲੈਟਰ ਦਿਖਾ ਕੇ ਹਟਿਆ, ਉਹਦੇ ਟੈਂਡਰ ਲੱਗ ਗਏ ਆ ਜੀ। ਅਗਲੀ ਗੱਲ, ਇਹ ਤੋਂ ਬਾਅਦ ਚ ਨੈਕਸਟ ਜਿਹੜਾ ਤੁਹਾਡਾ ਹੁਣ ਸੀਵਰੇਜ ਦਾ 23 ਕਰੋੜ 91 ਲੱਖ, ਚੱਲੋ ਮੇਰੇ ਨਾਲ, ਜੇ ਕੰਮ ਨਹੀਂ ਚੱਲ ਰਿਹਾ, ਅੱਜ ਤਿਉਹਾਰ ਦਾ ਦਿਨ ਕਰਕੇ ਹੋ ਸਕਦਾ ਬੰਦ ਹੋਵੇ, ਚਲੋ ਮੈਂ ਦਿਖਾਵਾਂ ਪਾਈਪਾਂ ਪਈਆਂ ਹੋਈਆਂ, ਚਲੋ ਮੈਂ ਦਿਖਾਵਾਂ ਪਾਈਪਾਂ ਬਾਹਰ ਪਈਆਂ ਹੋਈਆਂ ਜਿਹੜੀਆਂ ਪਾਈ ਜਾਂਦੀਆਂ।
ਮੰਡੀ ਡੁੱਬ ਗਈ ਜੀ।
ਪਰ ਮੈਂ ਦੱਸਦਾ, ਪੀਣ ਵਾਲੇ ਪਾਣੀ ਵਾਸਤੇ 21 ਕਰੋੜ 90 ਲੱਖ ਮਨਜ਼ੂਰ ਹੋ ਗਿਆ, ਉਹਦੇ ਟੈਂਡਰ ਹੁਣ ਲੱਗ ਜਾਣੇ ਆ ਚੰਦ ਦਿਨਾਂ ਦੇ ਵਿੱਚ। ਮੇਰੀ ਅੱਜ ਹੀ ਐਕਸੀਅਨ ਦੇ ਨਾਲ ਲੰਮੀ ਚੌੜੀ ਗੱਲ ਹੋਈ ਆ ਤੇ ਉਹਦੇ ਨਾਲ ਨਹਿਰਾਂ ਤੋਂ ਪਾਣੀ ਲਿਆ ਕੇ ਅਸੀਂ ਉੱਥੇ ਪੂਰਾ ਕਰਾਂਗੇ। 36 ਕਿਲੋਮੀਟਰ, 36 ਕਿਲੋਮੀਟਰ ਨਵੀਆਂ ਪਾਈਪਾਂ ਪੈਣੀਆਂ ਨੇ। ਸਾਰਾ ਪ੍ਰੋਜੈਕਟ ਬਹਿ ਕੇ ਕੱਲਾ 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 ਕੱਲਾ, ਮੈਨੂੰ ਪਤਾ ਹੈ ਤੁਹਾਨੂੰ ਆਸ ਤੇ ਉਮੀਦ ਆਮ ਆਦਮੀ ਪਾਰਟੀ ਤੋਂ ਆ।